ਹਾਂਜੀ ਗਾਇਸ, ਤੁਹਾਡਾ ਸਵਾਗਤ ਹੈ ਜੀ ਮੇਰੇ ਇੱਕ ਹੋਰ ਫਰੈਸ਼ LOVEPREET Singh Sidhu vlogger channel ਦੇ ਵਿੱਚ। ਅਰਜਨ ਟਰੈਕਟਰ ਆਈ ਜਾਂਦਾ, ਆਪਾਂ ਹੁਣ ਹੱਲ ਮਾਰਾਂਗੇ। ਕੱਲ੍ਹ ਮਾਰੇ ਨਹੀਂ ਕਿਉਂਕਿ ਕੱਲ੍ਹ ਆਇਆ ਨਹੀਂ ਸੀ। ਦੇਖ ਸਕਦੇ ਹਾਂ ਭਰਾ ਵੀ ਨਾਲ। ਅਰਜਨ ਟਰੈਕਟਰ ਆਈ ਜਾਂਦਾ ਤੇ ਆਪਾਂ ਹੱਲ ਮਾਰਾਂਗੇ, ਵਲੋਗ ਬਣਾਈ ਜਾਵਾਂਗੇ ਨਾਲ ਦੀ ਨਾਲ। ਦੇਖ ਸਕਦੇ ਗਾਇਸ, ਆਪਾਂ ਪਿੰਡ ਜਾਈ ਜਾਂਦੇ ਆ ਕਿਉਂਕਿ ਆਪਾਂ ਠੰਡਾ ਲਿਆਉਣਾ, ਪੈਲੀ ਵਾਹੁਣ ਆਈ ਜਾਂਦਾ ਅਰਜਨ ਛੇ ਸੌ ਪਚਵੰਜਾ ਫੋਰ ਬਾਈ ਫੋਰ। ਉਹਨੇ ਵਾਸਤੇ ਆਪਾਂ ਠੰਡਾ ਲੈਣ ਜਾਈ ਜਾਂਦੇ। ਦੇਖ ਸਕਦੇ ਪਿੰਡ ਦੁਕਾਨ ਤੇ ਜਾ ਕੇ ਮਿਲਦੇ ਹਾਂ ਆਪਾਂ।
ਦੇਖ ਸਕਦੇ ਹੋ ਠੰਡਾ ਲਿਆ ਕੇ ਤੇ ਆਪਾਂ ਛੇ ਸੌ ਪੰਜ ਪੰਜ ਸੌ ਪਚਵੰਜਾ ਅਰਜਨ ਆ ਗਿਆ ਸੀ ਹੱਲ ਮਾਰਨ। ਦੇਖ ਸਕਦੇ ਹੋ ਹੱਲ ਪੰਦਰਾਂ ਹੱਲ ਸੀ ਇਹਨੇ ਮਗਰ। ਦੇਖ ਸਕਦੇ ਹੋ ਟਰਬੋ ਟਰੈਕਟਰ ਤੇ ਲੱਗੀ ਹੋਈ ਸੀ। ਦੇਖ ਸਕਦੇ ਪੰਦਰਾਂ ਹੱਲਾਂ ਤੇ ਚੱਲਦਾ ਸੀ ਰਾਤ ਨੂੰ, ਸੱਤ ਅੱਠ ਵਜੇ ਦਾ ਟਾਈਮ ਸੀ ਉਦੋਂ ਚੱਲਦਾ ਸੀ। ਦੇਖ ਸਕਦੇ ਹੋ ਪੰਦਰਾਂ ਹੱਲ। ਤੇ ਉਸ ਤੋਂ ਬਾਅਦ ਆਪਾਂ ਆਪਦਾ ਮੁੱਢ ਜਿਹਾ ਪੱਟਿਆ ਸੀ ਨਿੰਮ ਦਾ। ਦੇਖ ਸਕਦੇ ਹੋ ਟਰੈਕਟਰ ਨਾਲ ਟੋਚਨ ਪਾ ਕੇ ਵੇਖ ਸਕਦੇ ਹੋ ਤੁਸੀਂ, ਜਾਂ ਦੇਖ ਸਕਦੇ ਪੱਟ ਤਾ ਅਰਜਨ ਨੇ, ਦੇਖ ਸਕਦੇ ਹੋ। ਫਿਰ ਉਸ ਤੋਂ ਬਾਅਦ ਦੇਖ ਸਕਦੇ ਜੋ ਸ਼ਾਮੀ ਆਇਆ ਸੀ ਉਦੋਂ ਬਣਾਈ ਸੀ ਵੀਡੀਓ। ਪੰਦਰਾਂ ਹੱਲ ਵੇਖ ਸਕਦੇ ਹੋ ਤੁਸੀਂ, ਪੰਦਰਾਂ ਹੱਲ ਲੱਗੇ ਹੋਏ ਮਗਰ। ਉਸ ਤੋਂ ਬਾਅਦ ਆਪਾਂ ਕੀਤਾ ਜੀ, ਦੇਖ ਸਕਦੇ ਹੋ। ਉਸ ਤੋਂ ਬਾਅਦ ਸ਼ਾਮੀ ਦੀ ਵੀਡੀਓ ਆ, ਮੈਂ ਰਾਤ ਦੀ ਵੀ ਨਾਲ ਹੀ ਪਾਤੀ ਸੀ ਤੇ ਸ਼ਾਮੀ ਦੀ ਵੀ ਪਾਤੀ। ਦੇਖ ਸਕਦੇ ਹੋ ਕਿੰਨੀਆਂ ਵਧੀਆ ਟਰੈਕਟਰ ਹੱਲ ਲਾਈ ਜਾਂਦੇ। ਦੇਖ ਸਕਦੇ ਹੋ ਅਰਜਨ ਪੰਜ ਸੌ ਪਚਵੰਜਾ।
ਹਾਂਜੀ ਗਾਇਸ, ਅੱਜ ਦੀ ਵੀਡੀਓ ਚ ਇੰਨਾ ਸੀ। ਜੇ ਵਧੀਆ ਲੱਗਦੀ ਲਾਈਕ ਤੇ ਸਬਸਕ੍ਰਾਈਬ ਕਰ ਦਿਓ। ਤੁਹਾਡਾ ਧੰਨਵਾਦ।